ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜਿੱਥੇ ਚੁਣਾਵਾਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇੱਥੋਂ ਤੱਕ ਕਿ ਉਮੀਦਵਾਰਾਂ ਦੇ ਵੀ ਐਲਾਨ ਜਿਹੜੇ ਕੀਤੇ ਜਾ ਰਹੇ ਨੇ, ਉਸ ਦੇ ਨਾਲ ਨਾਲ ਅਸੀਂ ਅੱਜ ਗੱਲ ਕਰਾਂਗੇ ਕਿ ਚੋਣ ਕਮਿਸ਼ਨਰ ਦੇ ਵੱਲੋਂ ਕੀ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਜਾਂ ਕੀ ਪ੍ਰਬੰਧ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਸਾਡੇ ਨਾਲ ਇਸ ਸਮੇਂ ਫਿਰੋਜ਼ਪੁਰ ਦੇ ਚੋਣ ਸੈੱਲ ਦੇ ਜਿਹੜੇ ਤਹਿਸੀਲਦਾਰ ਚਾਂਦ ਪ੍ਰਕਾਸ਼ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਜਾਣਕਾਰੀ ਵੀ ਉਹਨਾਂ ਤੋਂ ਹਾਸਲ ਕਰਾਂਗੇ, ਕੀ ਕੀ ਪ੍ਰਬੰਧ ਕੀਤੇ ਜਾ ਰਹੇ ਹੈਗੇ ਨੇ ਤੇ ਕਿਸ ਤਰ੍ਹਾਂ ਜਿਹੜਾ ਇਲੈਕਸ਼ਨ ਨੂੰ ਜਿਹੜਾ ਨਿਪਟਾਇਆ ਵੀ ਜਾਵੇਗਾ। ਸਾਡੇ ਨਾਲ ਚਾਂਦ ਜੀ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ। ਚਾਂਦ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ।
ਅੱਛਾ ਚਾਂਦ ਜੀ, ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ ਕਿ ਚੋਣ ਕਮਿਸ਼ਨਾਂ ਦੇ ਵੱਲੋਂ ਇਹ ਹਦਾਇਤਾਂ ਕੀ ਸਖਤ ਹੈਗੀਆਂ ਨੇ ਤੇ ਕੀ ਕੁਛ ਜਿਹੜੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਜੀ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਐਲਾਨ ਕਿਸੇ ਸਮ- ਅ, ਸਮੇਂ ਵੀ ਸੰਭਵ ਹੈ ਔਰ ਇਸ ਨੂੰ ਮੁੱਖ ਰੱਖਦੇ ਹੋਏ ਸਾਡੇ ਜੋ ਜ਼ਿਲ੍ਹੇ ਦੀ ਤਿਆਰੀਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ ਹਨ ਔਰ ਤਕਰੀਬਨ ਜੋ ਸਾਡੇ ਜਿੰਨੀ ਵੀ ਟੀਮਾਂ ਲੱਗਣੀਆਂ ਸੀ, S S T, F S T, M C C, M C C, ਜਿੰਨੀਆਂ ਵੀ ਟੀਮਾਂ ਸੀ ਉਹ ਸਾਰੀਆਂ ਲੱਗ ਚੁੱਕੀਆਂ ਨੇ ਔਰ ਈਵਨ ਉਹਨਾਂ ਦੀ ਟ੍ਰੇਨਿੰਗ ਵੀ ਕਰਵਾ ਦਿੱਤੀ ਗਈ ਹੈ।
ਅੱਛਾ, ਕਿੰਨੇ ਅਸੀਂ ਗੱਲ ਕਰੀਏ ਫਿਰੋਜ਼ਪੁਰ ਦੇ ਵਿੱਚ ਕਿੰਨੇ ਹਲਕੇ ਹੈਗੇ ਨੇ ਤੇ ਕਿੰਨੀਆਂ ਟੋਟਲ ਵੋਟਰ ਕਿੰਨੇ ਹੈਗੇ ਨੇ?
ਜ਼ਿਲ੍ਹਾ ਜੋ ਫਿਰੋਜ਼ਪੁਰ ਦੇ ਇਹਦੇ ਵਿੱਚ ਤਿੰਨ ਹਲਕੇ ਔਰ ਅ, ਫਾਜ਼ਿਲਕਾ ਦੇ ਚਾਰ ਹਲਕੇ ਔਰ ਮੁਕਤਸਰ ਦੇ ਦੋ ਹਲਕੇ, ਟੋਟਲ ਨੌ ਹਲਕੇ ਦਸ ਫਿਰੋਜ਼ਪੁਰ ਲੋਕ ਸਭਾ ਵਿੱਚ ਪੈਂਦੇ ਨੇ। ਔਰ ਜਿੱਥੋਂ ਤੱਕ ਟੋਟਲ ਵੋਟਾਂ ਦਾ ਸਵਾਲ ਹੈ ਤਾਂ ਲੋਕ ਸਭਾ ਜੋ ਚੋਣ ਹਲਕਾ ਇਹਦੇ ਵਿੱਚ ਸੋਲਾਂ ਲੱਖ ਇਕਵੰਜਾ ਹਜ਼ਾਰ ਅੱਠ ਸੌ ਉਣਾਹਠ ਜੋ ਟੋਟਲ ਵੋਟਰਸ ਨੇ ਔਰ ਇਹਦੇ ਵਿੱਚ ਜੋ ਆਪਾਂ ਗੱਲ ਕਰੀਏ ਮੇਲ ਦੀ ਤੇ ਅੱਠ ਲੱਖ ਸੱਤਰ ਹਜ਼ਾਰ ਨੌ ਸੌ ਸਤਾਹਠ ਔਰ ਫੀਮੇਲ ਜੋ ਹੈ ਸਾਡੇ ਸੱਤ ਲੱਖ ਅੱਸੀ ਹਜ਼ਾਰ ਅੱਠ ਸੌ ਅਠਤਾਲੀ ਜੋ ਸਾਡੇ ਵੋਟਰਸ ਨੇ।
ਅੱਛਾ ਜੀ ਚਾਚਾ ਜੀ, ਅਸੀਂ ਗੱਲ ਕਰੀਏ ਪਿਛਲੀ ਵਾਰ ਦੇ ਨਾਲੋਂ ਇਸ ਵਾਰ ਕੀ ਜਿਹੜਾ ਕਿ ਚੋਣ ਕਮਿਸ਼ਨਾਂ ਦੇ ਵੱਲੋਂ ਕੀ ਹਦਾਇਤਾਂ ਨੇ, ਕੀ ਕੋਈ ਵੱਖਰਾ ਕੀਤਾ ਜਾ ਰਿਹਾ ਹੈਗਾ?
ਦੇਖੋ, ਹਦਾਇਤਾਂ ਦੇ ਵਿੱਚ ਕਈ ਚੀਜ਼ਾਂ ਅਪਡੇਸ਼ਨ ਹੁੰਦੀਆਂ ਰਹਿੰਦੀਆਂ ਨੇ, ਜਿਵੇਂ ਸਾਡੀ ਐਫ ਐਸ ਟੀ ਜਾਂ ਐਸ ਐਸ ਟੀ ਟੀਮਾਂ ਸੀ, ਉਹ ਪਹਿਲਾਂ ਸੀਜ਼ਰ ਦਾ ਕੰਮ ਕਰਦੀਆਂ ਸੀ। ਹੁਣ ਇੱਕ ਸਾਡੇ ਕੋਲ ਨਵਾਂ ਸੌਫਟਵੇਅਰ ਆਇਆ ਈ ਐਸ ਐਮ ਐਸ, ਉਹ ਇਸ ਤਰ੍ਹਾਂ ਦੀ ਅਪਡੇਸ਼ਨ ਸਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ ਔਰ ਉਹਨਾਂ 'ਤੇ ਆਪਣਾ ਜੋ ਹੈ ਪ੍ਰਬੰਧ ਕੀਤਾ ਜਾ ਰਿਹਾ ਹੈ। ਔਰ ਇਸ ਤੋਂ ਇਲਾਵਾ ਜੋ ਸਾਡੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਨੌ ਸੌ ਇੱਕ ਪੁਲਿਸ ਸਟੇਸ਼ਨ ਨੇ, ਇਹਨਾਂ 'ਤੇ ਜੋ ਹੈ ਆਪਣਾ ਵੈਬਕਾਸਟਿੰਗ ਵੀ ਹੰਡਰਡ ਪਰਸੈਂਟ ਕੀਤੀ ਜਾ ਰਹੀ ਹੈ।
ਇੱਕ ਨਾਰਾ ਜਿਹੜਾ ਚੋਣ ਕਮਿਸ਼ਨ ਵੱਲੋਂ ਵੀ ਲਾਇਆ ਜਾ ਰਿਹਾ ਹੈ ਕਿ ਸੱਤਰ ਪਰਸੈਂਟ ਤੋਂ ਅਬਾ ਵੱਧ ਜਿਹੜੀਆਂ ਵੋਟਾਂ ਜਿਹੜੀਆਂ ਉਹਨਾਂ ਤੇ ਹੋਣੀਆਂ ਨੇ, ਉਹਦੇ ਵਾਸਤੇ ਅਲੱਗ-ਅਲੱਗ ਕੀ ਕੁਝ ਪ੍ਰਬੰਧ ਕੀਤੇ ਜਾਂਦੇ।
ਜੀ
ਆਪਣੇ ਅਸੀਂ ਫਿਰੋਜ਼ਪੁਰ ਦੀ ਗੱਲ ਕਰਦੇ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿਛਲੀ ਵਾਰ ਦੀ ਕਿੰਨੀ ਪਰਸੈਂਟੇਜ ਹੈਗੀ ਸੀਗੀ?
ਜੀ, ਗੱਲ ਇਸ ਤਰ੍ਹਾਂ ਵੀ ਲੋਕ ਸਭਾ ਚੋਣਾਂ ਅ, ਦੋ ਹਜ਼ਾਰ ਉੱਨੀ ਦੇ ਵਿੱਚ ਜੋ ਸਾਡੀ ਪਰਸੈਂਟੇਜ ਸੀ ਉਹ ਆਲਰੇਡੀ ਇਕਹੱਤਰ ਪਰਸੈਂਟ ਸੀ ਔਰ ਜੇ ਮੈਂ ਗੱਲ ਕਰਦਾ ਤਾਂ ਵਿਧਾਨ ਸਭਾ ਤੋਂ ਚੋਣਾਂ ਦੋ ਹਜ਼ਾਰ ਬਾਈ ਦੀ, ਉਸ ਸਮੇਂ ਜੋ ਸਾਡੀ ਪਰਸੈਂਟੇਜ ਸੀ ਉਹ ਵੀ ਅਠੱਤਰ ਦੇ ਕਰੀਬ ਸੀ। ਸੋ ਅਸੀਂ ਜੋ ਸੱਤਰ ਪਰਸੈਂਟ ਦਾ ਟੀਚਾ ਤਾਂ ਅਸੀਂ ਪਹਿਲਾਂ ਹੀ ਅਚੀਵ ਕਰ ਚੁੱਕੇ ਹਾਂ ਔਰ ਇਸ ਵਾਰ ਜੋ ਸਾਡੇ ਜ਼ਿਲ੍ਹੇ ਦਾ ਜੋ ਨਾਅਰਾ ਹੈ ਅਬਕੇ ਪਚਾਸੀ, ਤੋਂ ਸਾਡਾ ਨਾਅਰਾ ਹੀ ਪਚਾਸੀ ਪਰਸੈਂਟ ਦਾ, ਕਿਉਂਕਿ ਅਸੀਂ ਸਤੱਤਰ ਜੋ ਹੈ ਉਹ ਅਸੀਂ ਲਾਸਟ ਟਾਈਮ ਅਚੀਵ ਕਰ ਚੁੱਕੇ ਹਾਂ। ਔਰ ਅਸੀਂ ਇਸ ਨੂੰ ਪੁਖਤਾ ਪ੍ਰਬੰਧ ਬੜੇ ਕੀਤੇ ਨੇ ਇਸ ਬਾਰੇ, ਕਿਉਂਕਿ ਟੋਟਲ ਇੱਕ ਸੌ ਬਹੱਤਰ ਪੋਲਿੰਗ ਸਟੇਸ਼ਨ ਐਸੇ ਸੀ ਜੋ ਐਵਰੇਜ ਸਟੇਟ ਐਵਰੇਜ ਤੋਂ ਘੱਟ ਸੀ ਔਰ ਅਸੀਂ ਉਹਨਾਂ 'ਤੇ ਟੋਟਲ ਫੋਕਸ ਕੀਤਾ ਹੋਇਆ। ਔਰ ਇਸ ਟੀ- ਕੰਮ ਲਈ ਅਸੀਂ ਇੱਕ ਜ਼ਿਲ੍ਹਾ ਲੈਵਲ ਤੇ ਸਾਡੀ ਸਵੀਪ ਟੀਮ ਕੰਮ ਕਰ ਰਹੀ ਹੈ ਔਰ ਉਹ ਜੋ ਸਵੀਪ ਟੀਮ ਹੈ, ਇਹ ਅਵੇਅਰਨੈਸ ਵਾਸਤੇ ਜਗ੍ਹਾ ਜਗ੍ਹਾ ਜਾ ਰਹੀ ਹੈ ਔਰ ਜਿੰਨੇ ਵੀ ਪੁਲਿਸ ਸਟੇਸ਼ਨ ਇੱਕ ਸੌ ਬਹੱਤਰ ਸਾਰੇ ਕਵਰ ਕੀਤੇ ਜਾ ਰਹੇ ਨੇ ਔਰ ਵੋਟਰਾਂ ਨੂੰ ਆਪਣੇ ਜੋ ਜਾਗਰੂਕ ਗੀਤਾਂ ਰਾਹੀਂ ਔਰ ਛੋਟੇ ਛੋਟੇ ਜੋ ਹੈ ਅ, ਸਕਿੱਟਾਂ ਰਾਹੀਂ ਅਸੀਂ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਆਪਣੀ ਜੋ ਵੋਟ ਦਾ ਅਧਿਕਾਰ ਦੀ ਵਰਤੋਂ ਕਰਨ ਔਰ ਲੋਕਤੰਤਰ ਨੂੰ ਮਜ਼ਬੂਤ ਬਣਾਉਣ।
ਅੱਛਾ, ਆਪਾਂ ਇਸ ਵਾਰ ਜਿਹੜੀਆਂ ਚੋਣਾਂ ਦੀ ਗੱਲ ਜਦੋਂ ਆਉਣੀ ਹੈ ਵੋਟਰ ਦੇ, ਕਿ ਵੋਟਰ ਜਿਹੜਾ ਹੈਗਾ ਕਿ ਵੋਟ ਇਸ ਵਾਰ ਈਵੀਐਮ ਮਸ਼ੀਨਾਂ ਦੇ ਰਹੀ ਜਾਂ ਜਿਸ ਤਰ੍ਹਾਂ ਕਈ ਵਾਰ ਕਿਹਾ ਜਾ ਰਿਹਾ ਹੈਗਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਆਪਣਾ ਬੈਲਟ ਦੇ ਵੋਟਰ ਬੈਲਟ ਤੇ ਜਿਹੜੀਆਂ ਪੈਂਦੀਆਂ ਹੁੰਦੀਆਂ ਉਸ ਤਰ੍ਹਾਂ ਚੱਲਣੀਆਂ ਜਾਂ ਤੇ ਈਵੀਐਮ ਮਸ਼ੀਨਾਂ ਹੀ ਚੱਲ ਰਹੀਆਂ?
ਨਹੀਂ, ਦੇਖੋ, ਜੋ ਵੋਟਾਂ ਨੇ VOTING machine ਤੇ ਹੀ ਪੈਣਗੀਆਂ। ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਜੋ ਆਲਰੇਡੀ VOTING ਮਸ਼ੀਨਾਂ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਗਾਈਡੈਂਸ ਦੇ ਅਨੁਸਾਰ ਅਸੀਂ ਪਹਿਲਾਂ ਹੀ ਜੋ ਮਸ਼- ਵੋਟਾਂ ਦੀ VOTING ਮਸ਼ੀਨਾਂ ਦੀ ਜੋ ਫਸਟ ਲੈਵਲ ਚੈਕਿੰਗ ਦਾ ਕੰਮ ਸਾਡਾ ਮੁਕੰਮਲ ਹੋ ਚੁੱਕਾ ਹੈ ਔਰ ਜਦੋਂ ਅ, ਚੋਣਾਂ ਦਾ ਐਲਾਨ ਹੋਏਗਾ, ਉਸ ਤੋਂ ਬਾਅਦ ਰੈਂਡੋਮੇਸ਼ਨ ਕਰਨ ਤੋਂ ਬਾਅਦ ਜੋ ਮਸ਼ੀਨਾਂ ਨੇ ਉਹ ਏਆਰਓ ਨੂੰ ਸੌਂਪ ਦਿੱਤੀਆਂ ਜਾਣਗੀਆਂ।
ਤੇ ਕੀ ਮਸ਼ੀਨਾਂ ਦੀ ਅਸੀਂ ਗੱਲ ਕਰੀਏ, ਇਹ ਮਸ਼ੀਨਾਂ ਦੀ ਕਿਸ ਤਰ੍ਹਾਂ ਫਿਰ ਤਿਆਰੀਆਂ ਕਿਵੇਂ ਉਹਨਾਂ ਦੀਆਂ ਕੋਈ ਚੱਲ ਰਹੀਆਂ ਹੈਗੀਆਂ ਨੇ ਜਾਂ ਉਹਨਾਂ ਦੀ ਚੈਕਿੰਗ ਜਾਂ ਕਿਸ ਸਭ ਕੁਝ ਉਹਨਾਂ ਮੁਕੰਮਲ ਕੀਤਾ ਹੋਇਆ ਹੈ?
ਦੇਖੋ, ਜੋ ਸਾਡੇ ਪਹਿਲੇ ਪੜਾਅ ਦੇ ਵਿੱਚ ਹੁੰਦਾ ਹੈ ਫਸਟ ਲੈਵਲ ਚੈਕਿੰਗ, ਉਹ ਸਾਡੀ ਮੁਕੰਮਲ ਚੈਕਿੰਗ ਹੋ ਚੁੱਕੀ ਹੈ। ਉਹ ਸਾਰੀਆਂ ਮਸ਼ੀਨਾਂ ਠੀਕ ਪਾਈਆਂ ਗਈਆਂ ਨੇ ਔਰ ਸਾਡੀਆਂ ਇਹਦੇ ਬਾਰੇ ਪੂਰੀ ਤਿਆਰੀ ਹੈ।
ਅੱਛਾ ਜੀ, ਸੁਰੱਖਿਆ ਦੀ ਅਸੀਂ ਗੱਲ ਕਰਦੇ ਹਾਂ ਕਿ ਸੁਰੱਖਿਆ ਨੂੰ ਲੈ ਕੇ ਕਈ ਵਾਰ ਆਮ ਹੁੰਦਾ, ਕਈ ਬੂਥ ਹੁੰਦੇ ਨੇ ਕਿ ਜਿੱਥੇ ਲੜਾਈ ਝਗੜਾ ਵੀ ਹੁੰਦਾ, ਉਹਨਾਂ ਨੂੰ ਲੈ ਕੇ ਕੀ ਕੋਈ ਖਾਸ ਪ੍ਰਬੰਧ ਉਹਨਾਂ ਵਾਸਤੇ ਵੀ ਲਾਗੂ ਕੀਤੇ ਜਾਣਗੇ?
ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪੈਂਦੇ ਚਾਰੇ ਵਿਧਾਨ ਸਭਾ ਚੋਣ ਹਲਕਿਆਂ ਦੀ ਜੋ ਸਾਡੇ ਨੌ ਸੌ ਇੱਕ ਪੁਲਿਸ ਸਟੇਸ਼ਨ ਸੀ, ਉਹਦੇ ਵਿੱਚੋਂ ਦੋ ਸੌ ਅਠਾਹਠ ਐਸੇ ਪੁਲਿਸ ਸਟੇਸ਼ਨ ਪਾਏ ਗਏ ਨੇ ਵਲਨਰੇਬਲ ਔਰ ਇਹਨਾਂ ਦਾ ਕੰਮ ਹਾਲੇ ਵੀ ਅੰਡਰ ਪ੍ਰੋਸੈਸ ਚੱਲ ਵੀ ਰਿਹਾ ਔਰ ਟੋਟਲ ਇੱਕ ਸੌ ਸਤਵੰਜਾ ਲੋਕੇਸ਼ਨਾਂ ਨੇ ਔਰ ਟੋਟਲ ਜੋ ਬੂਥ ਨੇ ਦੋ ਸੌ ਅਠਾਹਠ ਨੇ। ਔਰ ਜੇ ਮੈਂ ਗੱਲ ਕਰਦਾ ਕਰਾਂ ਵਿਧਾਨ ਸਭਾ ਦੀਆਂ ਦੋ ਹਜ਼ਾਰ ਬਾਈ ਦੀ ਕੰਪੈਰੀਜ਼ਨ ਕਰਦਾ ਤੇ ਉਸ ਸਮੇਂ ਦੋ ਸੌ ਉਣਾਹਠ ਸੀ ਔਰ ਇਹ ਕੰਮ ਹਲੇ ਅੰਡਰ ਪ੍ਰੋਸੈਸ ਚੱਲ ਰਿਹਾ ਹੈ ਔਰ ਜਿਹੜੇ ਜਿਹੜੇ ਪੋਲਿੰਗ ਸਟੇਸ਼ਨ ਵਲਨਰੇਬਲ ਪਾਏ ਗਏ ਨੇ, ਉਹਨਾਂ ਤੇ ਸੀ ਏ ਪੀ ਐਫ ਹੋਏਗੀ ਔਰ ਉਹਨਾਂ ਦੀ ਵੈਬਕਾਸਟਿੰਗ ਵੀ ਕੀਤੀ ਜਾਵੇਗੀ। ਇਸ ਸੰਬੰਧੀ ਸਾਰੇ ਅ, ਪ੍ਰਬੰਧ ਅਸੀਂ ਮੁਕੰਮਲ ਕਰ ਲਏ ਨੇ।
ਅੱਛਾ, ਵੋਟਾਂ ਦੀ ਅਸੀਂ ਗੱਲ ਕਰਨੇ ਕਿ ਵੋਟਾਂ ਜਿਹੜੀਆਂ ਬਣਨੀਆਂ ਬੰਦ ਹੋ ਚੁੱਕੀਆਂ ਨੇ ਕਿ ਜਾਂ ਕਿ ਅਜੇ ਬਣ ਰਹੀਆਂ ਨੇ, ਕਿ ਜਾਂ ਕਦੋਂ ਤੱਕ ਬਣਨਗੀਆਂ ਤੇ ਕਿਸ ਤਰ੍ਹਾਂ ਜਿਹੜੀਆਂ ਬਣ ਰਹੀਆਂ ਨੇ? ਕਿਉਂਕਿ ਆਮ ਚਾਹੀਦਾ ਕਿ ਵੱਧ ਤੋਂ ਵੱਧ ਜਿਵੇਂ ਨੌਜਵਾਨ ਹੈ, ਜਿਵੇਂ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ VOTING ਕੀਤੀ ਜਾਵੇ, ਕਿ ਉਸ ਬਾਰੇ ਕੀ ਪ੍ਰੋਸੈਸ ਹੈ ਜੀ?
VOTING ਬਣਾਉਣ ਦਾ ਕੰਮ ਹਲੇ ਵੀ ਚੱਲ ਰਿਹਾ, ਔਨਗੋਇੰਗ ਪ੍ਰੋਸੈਸ ਹੁੰਦਾ ਹੈ। ਜਿੰਨੇ ਵੀ ਸਾਡੇ ਸਾਥੀ ਨੇ, ਜਿੰਨੇ ਸਾਡੇ ਨੌਜਵਾਨ ਸਾਥੀ ਨੇ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਵੀ ਜਿਨ੍ਹਾਂ ਦੀ ਵੋਟ ਹਾਲੇ ਤੱਕ ਨਹੀਂ ਬਣੀ, ਉਹ ਆਪਣੀ ਵੋਟ ਕਿਰਪਾ ਕਰਕੇ ਬਣਾ ਲੈਣ ਔਰ ਜੋ ਵੋਟਾਂ ਦਾ ਬਣਾਉਣ ਦਾ ਕੰਮ ਚੱਲ ਰਿਹਾ। ਮੈਂ ਇੱਥੇ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਆਫਲਾਈਨ ਔਰ ਆਨਲਾਈਨ ਦੋਨੇ ਤਰੀਕੇ ਤੋਂ ਵੋਟ ਬਣਾ ਸਕਦੇ ਹੋ। ਕੋਈ ਵੀ ਜਾ ਕੇ ਆਪਣਾ ਵੋਟਰ ਹੈਲਪਲਾਈਨ ਸਾਡਾ ਇੱਕ ਐਪ ਹੈ, ਉਹ ਤੁਸੀਂ ਆਪਣਾ ਅਪ- ਅ, ਉਹਦੇ ਰਾਹੀਂ ਵੀ ਤੁਸੀਂ ਆਪਦੀ ਵੋਟ ਅਪਲਾਈ ਕਰ ਸਕਦੇ ਹੋ ਜਾਂ ਜਿਹੜਾ ਸਾਡਾ ਪੋਰਟਲ ਹੈ ਐਨ ਪੀ ਐਸ ਪੀ, ਉਸ ਰਾਹੀਂ ਵੀ ਤੁਸੀਂ ਆਪਦੀ ਵੋਟ ਅਪਲਾਈ ਕਰ ਸਕਦੇ
ਕਦੋਂ ਤੱਕ, ਯਾਨੀ ਕਿ ਕਦੋਂ ਤੱਕ ਇਹ ਜਿਹੀਆਂ ਵੋਟਾਂ ਬਣਦੀਆਂ ਰਹਿਣਗੀਆਂ, ਚੱਲਦੀਆਂ ਰਹਿਣਗੀਆਂ ਆਨਲਾਈਨ?
ਹੋ। ਜੋ ਵੋਟ ਬਣਾਉਣ ਦਾ ਕੰਮ ਲਾਸਟ ਡੇਟ ਆਫ ਨੋਮੀਨੇਸ਼ਨ ਸੱਤ ਦਿਨ ਪਹਿਲਾਂ ਤੱਕ ਚੱਲਦਾ ਰਹਿੰਦਾ ਹੈ, ਪਰ ਮੇਰੀ ਅਪੀਲ ਹੈ ਕਿ ਤੁਸੀਂ ਬਾਅਦ ਦੀਆਂ ਗੱਲ ਛੱਡ ਕੇ ਜਿੰਨਾ ਸ- ਜਲਦੀ ਹੋ ਸਕੇ ਆਪਣੀ ਵੋਟ ਬਣਾ ਲਓ।
ਇਹ ਸਨ ਸਾਡੇ ਨਾਲ ਚੋਣ ਕਮਿਸ਼ਨਰ ਸੈੱਲ ਦੇ ਜਿਹੜੇ ਤਹਿਸੀਲਦਾਰ ਫਿਰੋਜ਼ਪੁਰ ਸੀ ਚਾਂਦ ਪ੍ਰਕਾਸ਼ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਬੜਾ ਉਹਨਾਂ ਨੇ ਵਿਸਥਾਰ ਰੂਪ ਦੇ ਵਿੱਚ ਦੱਸਿਆ ਗਿਆ ਹੈ ਕਿ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਤੇ ਕੀ ਜਾਂ ਨੌਜਵਾਨਾਂ ਨੂੰ ਵੋਟਾਂ ਦੀ ਗੱਲ ਕਰੀਏ ਕਿ ਨਵੀਆਂ ਵੋਟਾਂ ਜਿਹੜੀਆਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਵੱਧ ਤੋਂ ਵੱਧ ਜਿਹੜਾ ਨੌਜਵਾਨ ਅੱਗੇ ਆਉਣਗੇ, ਆਪਣਾ ਸਹੀ ਵੋਟ ਦਾ ਇਸਤੇਮਾਲ ਕਰਕੇ ਸਹੀ ਉਮੀਦਵਾਰਾਂ ਦੀ ਚੋਣ ਕਰਨ, ਤਾਂ ਜੋ ਕਿ ਸਾਡਾ ਦੇਸ਼ ਜਿਹੜਾ ਤਰੱਕੀਆਂ ਵੱਲ ਜਿਹੜਾ ਕਿ ਜਾਵੇ। ਪਰ ਨਾਲ ਦੀ ਨਾਲ ਉਹਨਾਂ ਤੋਂ ਇਹ ਕਿਹਾ ਗਿਆ ਹੈ ਕਿ ਵੋਟਾਂ ਸੱਤ ਸੱਤ ਅੱਠ ਦਿਨ ਕਰੀਬ ਜਿਹੜਾ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਤੱਕ ਵੀ ਜਿਹੜੀਆਂ ਬਣਦੀਆਂ ਰਹਿੰਦੀਆਂ ਨੇ, ਇਸ ਕਰਕੇ ਜਲਦ ਤੋਂ ਜਲਦ ਜਿਹੜੀਆਂ ਆਪਾਂ ਵੋਟਾਂ ਬਣਾਉਣੀਆਂ ਚਾਹੀਦੀਆਂ। ਨਾਲ ਹੀ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਕੀ ਪ੍ਰਬੰਧ ਕੀਤੇ ਗਏ ਤੇ ਵੋਟਾਂ ਦੀ ਗੱਲ ਇਹ ਵੀ ਦੱਸ ਦਈਏ ਕਿ ਈਵੀਐਮ ਮਸ਼ੀਨਾਂ ਦੇ ਜਿਹੜੀਆਂ ਕਿ ਉਹਨਾਂ ਦੇ ਨਾਲ ਹੀ ਜਿਹੜਾ ਇਸ ਵਾਰ ਜਿਹੜਾ VOTING ਵੀ ਹੋਵੇਗੀ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।